ਤਾਂ ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਆਪਣਾ ਕੋਈ ਗਾਂ ਮੱਝ ਸੂੰਦੀ ਆ ਤੇ ਸੂਣ ਤੋਂ ਬਾਅਦ ਕੀ ਹੁੰਦਾ ਕਿ ਜ਼ਿਆਦਾਤਰ ਜਿਹੜੀ ਪ੍ਰੋਬਲਮ ਹੈ, ਪਹਿਲਣ ਪਸ਼ੂ ਜਦੋਂ ਸੂੰਦੇ ਆ ਨਾ, ਵਹਿੜ ਹੋ ਗਈ ਜਾਂ ਝੋਟੀ ਹੋ ਗਈ, ਮੱਝਾਂ ਦੇ ਤਾਂ ਵੈਸੇ ਘੱਟ ਆਉਂਦੀ ਹੈ, ਜਾਣੀ ਕਿ ਜਿਵੇਂ ਝੋਟੀ ਹੋ ਗਈ, ਗਾਈਆਂ ਦੇ ਜ਼ਿਆਦਾ ਪ੍ਰੋਬਲਮ ਆਉਂਦੀ ਆ ਕਿ ਦੁੱਧ ਦੇ ਵਿੱਚੋਂ ਖੂਨ ਆਉਣ ਲੱਗ ਪੈਂਦਾ। ਪਹਿਲਾਂ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਜਦੋਂ ਆਪਾਂ ਜਾਨਵਰਾਂ ਨੂੰ ਦੁੱਧ ਚੋਂਦੇ ਆ ਤੇ ਰੱਖਦੇ ਆ ਬਾਲਟੀ, ਬਾਅਦ 'ਚ ਆਪਾਂ ਨੂੰ ਪਤਾ ਲੱਗਦਾ ਕਿ ਉੱਪਰ ਜਿਹੜੀ ਥੋੜ੍ਹੀ ਜਿਹੀ ਲਾਲੀ ਸ਼ੁਰੂ ਹੋਣ ਲੱਗ ਪਈ। ਕਈ ਵਾਰੀ ਕੀ ਹੁੰਦਾ, ਖੂਨ ਦੀਆਂ ਗੰਢਾਂ ਹੀ ਆਉਣ ਲੱਗ ਪੈਂਦੀਆਂ। ਤਾਂ ਤੁਹਾਨੂੰ ਅੱਜ ਇੱਕ ਹੋਮੋਪੈਥਿਕ ਦਵਾਈ ਮੈਂ ਦੱਸੂੰਗਾ। ਕਈ ਵਾਰੀ ਕੀ ਹੁੰਦਾ ਕਿ ਆਪਾਂ ਇੰਜੈਕਸ਼ਨ ਵਗੈਰਾ ਦਵਾਈ ਬਹੁਤ ਜ਼ਿਆਦਾ ਪਸ਼ੂ ਦੇ ਲਾ ਦਿੰਦੇ ਹਾਂ, ਇੰਜੈਕਸ਼ਨ ਲਾ ਦਿੰਦੇ ਹਾਂ, ਨਾਲ ਕੋਈ ਡਰਿਪ ਲਾ ਦਿੰਦੇ ਹਾਂ, ਲੇਕਿਨ ਆਪਣੇ ਜਿਹੜੇ ਪਸ਼ੂ ਨੂੰ ਆਰਾਮ ਨਹੀਂ ਮਿਲਦਾ। ਸ਼ੁਰੂਆਤ ਦੇ ਵਿੱਚ ਕੀ ਆਪਾਂ ਆਪਣੇ ਜਾਨਵਰ ਨੂੰ ਡਿਟੋਲ ਵੀ ਪਿਆ ਦਿੰਦੇ ਹਾਂ ਅਤੇ ਡਿਟੋਲ ਨਾਲ ਵੀ ਆਮ ਹਟ ਜਾਂਦਾ ਅਤੇ ਪਰ ਫਿਰ ਵੀ ਆਪਣੇ ਜਿਹੜੇ ਜਾਨਵਰ ਨੂੰ ਆਰਾਮ ਨਹੀਂ ਮਿਲਦਾ। ਤਾਂ ਤੁਹਾਨੂੰ ਇੱਕ ਹੋਮੋਪੈਥਿਕ ਦੀ ਦਵਾਈ ਮੈਂ ਦੱਸਣ ਲੱਗਾ ਮਿੱਤਰੋ, ਜਿਹੜਾ ਕਿ ਅਜਮਾਇਆ ਫਾਰਮੂਲਾ, ਰਿਜ਼ਲਟ ਜਿਹਦਾ ਬਹੁਤ ਵਧੀਆ। ਤਾਂ ਜੇ ਵੀਡੀਓ ਤੁਹਾਨੂੰ ਕੰਮ ਦੀ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜਿੰਨੇ ਵੀ ਸੱਜਣ ਵੀਡੀਓ ਦੇਖ ਰਹੇ ਆ, ਤੇ ਜਿਹੜੇ ਨਵੇਂ ਸੱਜਣ ਆ ਉਹ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਕੰਮ ਦੀ ਵੀਡੀਓ ਆਪਾਂ ਇਸ ਚੈਨਲ ਤੇ ਲੈ ਕੇ ਆਇਆ ਕਰਾਂਗੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਮਿੱਤਰੋ, ਜਿਹੜੀ ਕੈਰਾਟਿਨ ਲੇਅਰ ਟੁੱਟ ਜਾਂਦੀ ਜਦੋਂ ਥਣ ਦੇ ਵਿਚਲੀ ਲੇਅਰ, ਜਿਹੜੀ ਥਣ ਦੇ ਤਿੰਨ ਲੇਅਰਾਂ ਦੇ ਕੈਰਾਟਿਨ ਜਿਹੜੀ ਵਿਚਕਾਰ ਦੀ ਲੇਅਰ ਟੁੱਟ ਜਾਂਦੀ ਆ, ਤਾਂ ਉਹ ਜਿਹੜੀ ਕਿ ਕੈਲਸ਼ੀਅਮ ਫਾਸਫੋਰਸ ਵਗੈਰਾ ਦੀ ਬਣੀ ਹੁੰਦੀ ਆ, ਉਹ ਟੁੱਟ ਜਾਂਦੀ ਆ ਤੇ ਆਪਣਾ ਜਿਹੜੇ ਜਾਨਵਰ ਦੇ ਦੁੱਧ ਵਿੱਚੋਂ ਖੂਨ ਆਉਣ ਲੱਗ ਪੈਂਦਾ। ਆਪਾਂ ਬਹੁਤ ਸਾਰੇ ਇੰਜੈਕਸ਼ਨ ਵਗੈਰਾ ਲਵਾਉਂਦੇ ਆ ਲੇਕਿਨ ਨਹੀਂ ਠੀਕ ਹੁੰਦੇ। ਤਾਂ ਦਵਾਈ ਤੁਹਾਨੂੰ ਦੱਸਣ ਲੱਗਾ ਇੱਕ ਹੋਮੋਪੈਥਿਕ ਦੀ, ਜਿਹੜੀ ਤਕਰੀਬਨ ਵੈਸੇ ਤਾਂ 2 ਦਿਨ ਦੇ ਵਿੱਚ ਹੀ ਕਵਰ ਹੋ ਜਾਂਦਾ। ਜੇ ਤੁਸੀਂ 30 ml ਦੀ ਸ਼ੀਸ਼ੀ ਵੀ ਲੈ ਕੇ ਆਓਗੇ ਤਾਂ 60, 70, 80 ਰੁਪਏ ਦੀ ਆਊਗੀ ਅੰਦਾਜ਼ਾ, ਪਰ 2 ਦਿਨ ਦੇ ਵਿੱਚ ਹੀ ਤੁਹਾਡਾ ਉਹ ਕਵਰ ਹੋ ਜਾਊਗਾ। ਜੁੜੀ ਚੱਲੋ ਮਿੱਤਰੋ, ਫਿਰ ਮੈਂ ਤੁਹਾਨੂੰ ਦੱਸਦਾ। 2 ਦਿਨ ਦੇ ਵਿੱਚ ਹੀ ਤੁਹਾਡਾ ਉਹ ਕਵਰ ਹੋ ਜਾਊਗਾ ਖੂਨ ਆਉਣਾ, ਤੇ ਲੋੜ ਅਨੁਸਾਰ ਤੁਸੀਂ ਵੱਧ ਦੇ ਸਕਦੇ। ਵੈਸੇ 2 ਤੋਂ 3 ਦਿਨ ਤੱਕ ਹੀ ਜਿਹੜਾ ਖੂਨ ਆ ਜਿੰਨਾ ਮਰਜ਼ੀ ਆਉਂਦਾ ਹੋਵੇ ਗਾਂ ਮੱਝ ਦੇ ਥਣ ਚੋਂ, ਉਹ ਬਿਲਕੁਲ ਠੀਕ ਹੋ ਜਾਂਦਾ। ਮੇਰੀ ਆਵਾਜ਼ ਸਹੀ ਆਈ ਜਾਂਦੀ ਆ? ਜਿਹੜੇ ਸੱਜਣ ਵੀਡੀਓ ਦੇਖੀ ਜਾਂਦੇ ਤਾਂ ਮੈਨੂੰ ਦੱਸ ਦਿਓ ਵੀ ਕਿ ਆਵਾਜ਼ ਮੇਰੀ ਜਿਹੜੀ ਸਹੀ ਆਈ ਜਾਂਦੀ ਆ, ਕਿਉਂਕਿ ਤਾਂ ਹੀ ਆਪਣਾ ਮਕਸਦ ਆ ਵੀ ਵੀਡੀਓ ਬਣਾਉਣ ਦਾ, ਜੇ ਆਪਣੀ ਆਵਾਜ਼ ਸਹੀ ਆਊਗੀ ਤਾਂ ਤੁਹਾਡੇ ਤੱਕ ਪਹੁੰਚੂਗੀ। ਤਾਂ ਬਹੁਤ ਵਧੀਆ ਰਿਜ਼ਲਟ ਆ ਇਸ ਹੋਮੋਪੈਥਿਕ ਦਵਾਈ ਦਾ। ਭਾਵੇਂ ਥਣਾਂ ਚੋਂ ਨਿਰਾ ਖੂਨ ਆ ਰਿਹਾ, ਭਾਵੇਂ ਛਿੱਦੀਆਂ ਆ ਰਹੀਆਂ, ਜੇ ਕੋਈ ਜ਼ਿਆਦਾ ਸੋਜਿਸ਼ ਵਗੈਰਾ ਹੈਗੀ ਆ ਤਾਂ ਨਾਲ ਤੁਸੀਂ ਕੋਈ ਪੇਨ ਕਿਲਰ ਇੰਜੈਕਸ਼ਨ ਵਗੈਰਾ ਲਾ ਸਕਦੇ ਆ, ਐਂਟੀਬਾਇਓਟਿਕ ਇੰਜੈਕਸ਼ਨ ਵੀ ਲਾ ਸਕਦੇ ਜ਼ਿਆਦਾ ਇਨਫੈਕਸ਼ਨ ਤਾਂ। ਤੇ ਜੇ ਤੁਸੀਂ ਮੰਨ ਲਓ ਇਹ ਨਾਲ ਹੋਮੋਪੈਥਿਕ ਦੀ ਦਵਾਈ ਦਿਓਗੇ ਤਾਂ 100% ਹੀ ਤੁਹਾਡਾ ਜਿਹੜਾ ਜਾਨਵਰ ਠੀਕ ਹੋਊਗਾ। ਜੇ ਮੰਨ ਲਓ ਕਈ ਵਾਰੀ ਜਾਨਵਰ ਦੇ ਲੇਵੇ ਨੂੰ ਸੋਜ ਨਹੀਂ ਹੁੰਦੀ ਤਾਂ ਤੁਸੀਂ ਇਕੱਲੀ ਹੋਮੋਪੈਥਿਕ ਦੀ ਦਵਾਈ ਦੇ ਦੋਗੇ ਤਾਂ ਖੂਨ ਆ ਜਿਹੜਾ ਤੁਹਾਡੇ ਜਾਨਵਰ ਦੇ ਥਣ ਵਿੱਚੋਂ ਆਉਣਾ ਬੰਦ ਹੋ ਜਾਊਗਾ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਦਵਾਈ ਮਿੱਤਰੋ, ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂ ਬਫੋਰਾਨਾ। ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਮੇਰੇ ਕੋਲ ਤਾਂ ਵੱਡੀ ਪੈਕਿੰਗ ਆ। BUFO ਬਫੋ RANA Rana, BUFO ਬਫੋ RANA ਬਫੋਰਾਨਾ। ਜੇ ਤੁਹਾਨੂੰ ਦਿਖ ਸਕਦੀ ਤਾਂ ਤੁਸੀਂ ਦੇਖ ਲਓ, ਬਫੋਰਾਨਾ। ਤਾਂ ਇਹਦੀਆਂ ਪੋਟੈਂਸੀਆਂ ਬਹੁਤ ਆਉਂਦੀਆਂ ਮਿੱਤਰੋ, ਜਿਵੇਂ ਕਿ 30 ਦੇ ਵਿੱਚ ਵੀ ਆਉਂਦੀ ਆ, CH 200 ਦੇ ਵਿੱਚ ਵੀ ਆਉਂਦੀ ਆ, ਪਰ ਤੁਸੀਂ 30 CH ਵਾਲੀ ਲੈਣੀ ਆ। 6 6 6 6 ਵੀ ਆਉਂਦੀ ਇਹਦੀ, ਪਰ ਤੁਸੀਂ 30 CH ਲੈਣੀ ਆ, 30 CH power ਲੈਣੀ ਆ ਤੇ 20 20 ਬੂੰਦਾਂ ਦਿਨ ਤਿੰਨ ਵਿੱਚ, ਦਿਨ ਵਿੱਚ ਯਾਨੀ ਕਿ ਤਿੰਨ ਵਾਰ ਦੇਣੀ, 20 ਬੂੰਦਾਂ ਦੁਪਹਿਰੇ, 20 ਬੂੰਦਾਂ ਸੁਬਾਹ ਤੇ 20 ਬੂੰਦਾਂ ਸ਼ਾਮ ਨੂੰ। ਦਿਨ 'ਚ ਤਿੰਨ ਵਾਰੀ ਤੁਸੀਂ ਇਹ ਦਵਾਈ ਦੇਣੀ ਆ। ਦਵਾਈ ਜਿਹੜੀ ਦੇਣੀ ਆ ਪੱਠਿਆਂ ਤੋਂ ਘੰਟਾ ਪਹਿਲਾਂ, ਜੇ ਤੁਸੀਂ ਮੰਨ ਲਓ ਪੱਠੇ ਪਾਉਣੇ ਇੱਕ ਘੰਟਾ ਪਹਿਲਾਂ ਦੇਣੀ ਆ, ਜੇ ਤੁਸੀਂ ਪੱਠੇ ਪਾ ਤੇ ਤਾਂ 2 ਘੰਟੇ ਬਾਅਦ 'ਚ ਦੇ ਦੇਣੀ ਆ। ਉਦੋਂ ਇਹ ਨਹੀਂ ਵੀ ਆਪਾਂ ਹੁਣੇ ਪੱਠੇ ਪਾਤੇ ਤੇ ਨਾਲ ਦੀ ਨਾਲ ਜਿਹੜੀ ਦਵਾਈ ਆਪਾਂ ਦੇ ਦੇਣੀ, ਫਿਰ ਨੁਕਸਾਨ ਤਾਂ ਕੋਈ ਨਹੀਂ, ਪਰ ਇਹਦਾ ਅਸਰ ਘੱਟ ਜਾਂਦਾ। ਇਸ ਕਰਕੇ ਜੇ ਪੱਠੇ ਪਾਉਣ ਤੋਂ ਜਾਂ ਤਾਂ ਘੰਟਾ ਪਹਿਲਾਂ ਦਿਓ ਤੇ ਜਾਂ 2 ਘੰਟੇ ਤੁਸੀਂ ਬਾਅਦ 'ਚ ਦਿਓ, ਤੇ ਤੁਹਾਨੂੰ ਰਾਮਬਾਣ, ਜਿਵੇਂ ਕਹਿੰਦੇ ਰਾਮਬਾਣ ਇਲਾਜ, ਰਾਮਬਾਣ ਇਲਾਜ ਤੁਹਾਨੂੰ ਰਿਜ਼ਲਟ ਮਿਲੂਗਾ ਇਹਦਾ। ਤੇ ਤੁਹਾਡਾ 2 ਦਿਨ ਦੇ ਵਿੱਚ ਹੀ ਜਿੰਨਾ ਮਰਜ਼ੀ ਜਾਨਵਰ ਦੇ ਥਣ ਵਿੱਚ ਜਿਹੜਾ ਖੂਨ ਆ ਰਿਹਾ ਬਿਲਕੁਲ ਠੀਕ ਹੋ ਜਾਊਗਾ। ਲੋੜ ਅਨੁਸਾਰ ਤੁਸੀਂ 3, 4, 5 ਦਿਨ ਦੇ ਸਕਦੇ ਆ। ਤਾਂ 20-20 ਬੂੰਦਾਂ ਦੇਣੀਆਂ। ਕੋਸ਼ਿਸ਼ ਕਰਿਓ ਜੇ ਮੰਨ ਲਓ ਪਸ਼ੂ ਦੇ ਸਿੱਧਾ ਜੀਭ ਤੇ ਪੈ ਜੇ, ਪਸ਼ੂ ਦੇ ਸਿੱਧਾ ਜੀਭ ਤੇ ਪਾਉਂਦਾ ਕਈ ਵਾਰੀ ਜਾਨਵਰ ਨਾ ਹੜਬ ਹੁੰਦਾ, ਤਾਂ ਸਿੱਧੀਆਂ ਨੱਕ ਤੇ ਪਾ ਸਕਦੇ ਹੋ ਤੁਸੀਂ। ਨੱਕ ਤੇ ਪਾਵਾਂਗੇ ਤਾਂ ਜਾਨਵਰ ਜਿਹੜਾ ਚੱਟ ਲੈਂਦਾ, ਨੱਕ ਤੇ ਪਾ ਲਓ। ਤੇ ਬੂੰਦਾਂ ਇਹ ਨਹੀਂ 20 ਪਾਉਣੀਆਂ, 20 ਦੀ ਮੰਨ ਲਾ ਜੇ 25 ਵੀ ਪੈ ਜਾਣਗੀਆਂ ਤਾਂ ਵੀ ਕੋਈ ਡਰ ਨਹੀਂ, 17 18 ਵੀ ਰਹਿ ਗਈਆਂ ਤਾਂ ਵੀ ਕੋਈ ਡਰ ਨਹੀਂ। ਬਸ ਇੰਨਾ ਕੁ ਦੇਖ ਲਓ ਵੀ ਜਿਹੜੀਆਂ ਨੱਕ ਤੇ ਪੈ ਗਈਆਂ, ਇਹ ਨਾ ਹੋਵੇ ਇੱਕ ਦੋ ਬੂੰਦਾਂ ਪਾ ਕੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਨਾ। ਤੇ ਜਾਂ ਤੁਸੀਂ ਰੋਟੀ ਦਾ ਮੰਨ ਲਓ ਰੋਟੀ ਲੈ ਕੇ ਚੌਥਾ ਹਿੱਸਾ ਬੁਰਕੀ ਦੇ ਵਿੱਚ ਪਾ ਕੇ ਵੀ ਦੇ ਸਕਦੇ, ਜਾਂ ਤੁਸੀਂ ਗੁੜ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ। ਜ਼ਿਆਦਾ ਕੋਈ ਜਿਵੇਂ ਫੀਡ ਵਗੈਰਾ ਵਿੱਚ ਉਸ ਤਰ੍ਹਾਂ ਤੁਸੀਂ ਨਾ ਪਾ ਕੇ ਦਿਓ, ਕਿਉਂਕਿ ਦਵਾਈ ਨੇ ਬੂੰਦਾਂ ਥੋੜ੍ਹੀਆਂ ਹੁੰਦੀਆਂ, ਉਸੇ ਵਿੱਚ ਹੀ ਰੁਲੀ ਖੁਲੀ ਰਹਿ ਜਾਂਦੀ ਹੈ ਤੇ ਜਾਨਵਰ ਦੀ ਜਿਹੜੀ ਡੋਜ਼ ਆ ਪ੍ਰੋਪਰ ਨਹੀਂ ਜਾਂਦੀ ਜਾਨਵਰ ਦੇ ਅੰਦਰ। ਜੇ ਡੋਜ਼ ਪ੍ਰੋਪਰ ਨਹੀਂ ਗਈ ਤਾਂ ਆਪਾਂ ਨੂੰ ਵੀ ਪਤਾ ਹੈ ਇਲਾਜ ਸੰਭਵ ਨਹੀਂ ਉਸ ਚੀਜ਼ ਦਾ। ਤਾਂ ਬਫੋਰਾਨਾ ਦਵਾਈ ਜਿਹੜੀ ਹੋਮੋਪੈਥਿਕ ਦੀ ਹੁੰਦੀ ਆ, 30 CH ਵਿੱਚ ਲੈਣੀ ਹੈ ਤੁਸੀਂ ਪੋਟੈਂਸੀ ਵਿੱਚ। ਸੁਬਾਹ, ਦੁਪਹਿਰੇ ਤੇ ਸ਼ਾਮ 20-20 ਬੂੰਦਾਂ ਦੇਣੀਆਂ, ਪੱਠੇ ਪਾਉਣ ਤੋਂ 1 ਘੰਟਾ ਪਹਿਲਾਂ ਦੇਣੀਆਂ ਜਾਂ ਤੁਸੀਂ 2 ਘੰਟੇ ਬਾਅਦ ਚ ਦੇ ਸਕਦੇ ਆ। ਰਿਜ਼ਲਟ ਬਹੁਤ ਵਧੀਆ ਮਿਲਿਆ ਮਿੱਤਰੋ, ਤਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ।
ਤੇ ਹੋਮੋਪੈਥਿਕ ਦੀਆਂ ਦਵਾਈਆਂ ਦਾ ਟੋਟਲ ਤੁਹਾਨੂੰ ਕੋਈ ਨਾ ਕੋਈ ਰੋਜ਼ਾਨਾ ਆਪਾਂ ਇੱਕ ਕਿਸੇ ਵੀ ਬਿਮਾਰੀ ਦਾ ਇਲਾਜ ਜਿਹੜਾ ਦੱਸਾਂਗੇ। ਡੇਅਰੀ ਫਾਰਮ ਵਾਲੇ ਸਾਡੇ ਜਿਹੜੇ ਵੀਰ ਆ, ਕਈ ਵਾਰੀ ਨਾ ਬਹੁਤ ਜਦੋਂ ਮਸਟਾਈਟਸ ਹੋ ਜਾਂਦੀ ਨਾ ਤਾਂ ਬਹੁਤ ਲੰਮਾ ਇਲਾਜ ਚੱਲ ਜਾਂਦਾ ਤੇ ਪੈਸੇ ਬਹੁਤ ਲੱਗ ਜਾਂਦੇ ਤੇ ਪਸ਼ੂ ਦੇ ਪੱਲੇ ਵੀ ਕੁਛ ਨਹੀਂ ਰਹਿੰਦਾ ਗਾ। ਕਿਉਂਕਿ ਜੇ ਆਪਾਂ ਇਲਾਜ ਨਹੀਂ ਕਰਵਾਉਂਦੇ ਤਾਂ ਕਈ ਵਾਰੀ ਇੱਕ ਥਣ ਖਰਾਬ ਹੁੰਦਾ, ਦੂਸਰੇ ਸਾਰਾ ਅਡਰ ਹੀ ਖਰਾਬ ਹੋ ਜਾਂਦਾ, ਸਹੀ ਸਾਰਾ ਚੱਡਾ ਹੀ ਜਿਹੜਾ ਖੜ੍ਹ ਜਾਂਦਾ, ਦੁੱਧ ਆਉਣਾ ਬੰਦ ਹੋ ਜਾਂਦਾ। ਤਾਂ ਜੀ ਜਿੰਨੀ ਛੇਤੀ ਮਸਟਾਈਟਸ ਦਾ ਇਲਾਜ ਹੋ ਜਾਊਗਾ, ਥਣਾਂ ਦੇ ਰੋਗ ਦਾ ਇਲਾਜ ਜਿਹੜਾ ਹੋ ਜਾਊਗਾ, ਸੋਜ ਦਰਦ ਦਾ, ਕੋਈ ਵੀ ਛਿੱਦੀਆਂ ਆਉਂਦੀ ਆ, ਲਹੂ ਆਉਂਦਾ, ਜਿੰਨੀ ਛੇਤੀ ਇਲਾਜ ਹੋ ਜਾਊਗਾ ਉਨੀ ਛੇਤੀ ਹੀ ਜਿਹੜਾ ਇੱਕ ਤਾਂ ਤੁਹਾਡਾ ਖਰਚਾ ਘੱਟ ਹੋਊਗਾ, ਇੱਕ ਇਲਾਜ ਸਸਤਾ ਰਹੂਗਾ ਤੇ ਜਾਨਵਰ ਨੂੰ ਵੀ ਬਹੁਤ ਜ਼ਿਆਦਾ ਤਕਲੀਫ, ਕਿਉਂਕਿ ਜੇ ਜਾਨਵਰ ਦਾ ਇੱਕ ਵਾਰੀ ਦੁੱਧ ਘੱਟ ਗਿਆ ਤਾਂ ਫਿਰ ਜੇ ਛੇਤੀ ਦੁੱਧ ਨਹੀਂ ਵੱਧਦਾ, ਠੀਕ ਹੈ। ਤਾਂ ਬਫੋਰਾਨਾ ਮਿੱਤਰੋ ਚੇਤੇ ਰੱਖਿਓ ਦਵਾਈ। ਤੇ ਕੱਲ੍ਹ ਨੂੰ ਤੁਹਾਨੂੰ ਮੈਂ ਦੱਸੂਗਾ ਵੀ ਜੇ ਮੰਨ ਲਓ ਆਪਣੇ ਦੁੱਧ ਦੇ ਵਿੱਚ ਜਦੋਂ ਇਨਫੈਕਸ਼ਨ ਹੋ ਗਈ ਤਾਂ ਦੁੱਧ ਘੱਟ ਗਿਆ, ਤਾਂ ਕੱਲ੍ਹ ਨੂੰ ਤੁਹਾਨੂੰ ਇੱਕ ਇਹੋ ਜਿਹਾ ਫਾਰਮੂਲਾ ਦੱਸੂਗਾ ਜਿਹੜਾ ਤੁਸੀਂ ਦੇ ਤਾ, ਜਿੰਨਾ ਤੁਹਾਡਾ ਜਾਨਵਰ ਜਿਹੜਾ ਦੁੱਧ ਦਿੰਦਾ ਸੀ ਪਸਮਾ ਕਰ ਨਹੀਂ ਕਰਦਾ, ਜਿਵੇਂ ਕਿ ਵੀ ਪਸਮਾ ਕਰਨ ਨੂੰ ਹਟ ਜਾਂਦਾ, ਤੁਹਾਨੂੰ ਮੈਂ ਦੱਸੂਗਾ ਦਵਾਈ ਇੱਕ ਤੇ ਤੁਸੀਂ ਲਿਆ ਕੇ ਵਰਤੋ ਤੇ ਬਹੁਤ ਵਧੀਆ ਰਿਜ਼ਲਟ, ਜਿੰਨਾ ਜਾਨਵਰ ਤੁਹਾਡਾ ਜਿਹੜਾ ਦੁੱਧ ਘਟਿਆ ਉਨਾ ਹੀ ਤੁਹਾਡਾ ਜਿਹੜਾ ਜਾਨਵਰ ਦੁੱਧ ਪੂਰਾ ਕਰ ਦੂਗਾ। ਪਰ ਬੇਨਤੀ ਇਹ ਰਹੂ, ਜਿਹੜੇ ਸੱਜਣ ਨਵੇਂ ਆ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਿਹੜੇ ਸੱਜਣ ਪੁਰਾਣੇ ਪਹਿਲਾਂ ਚੈਨਲ ਨੂੰ ਫੋਲੋ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਲੱਗਦਾ ਵੀ ਵੀਡੀਓ ਕੰਮ ਦੀ ਹੈ, ਕਿਉਂਕਿ ਆਪਣੇ ਜਿਹੜੇ ਸੱਜਣ ਭੈਣ ਭਰਾ ਸਾਰੇ ਡੇਅਰੀ ਫਾਰਮ ਵਾਲੇ ਘਰ ਘਰ ਕਈਆਂ ਦੇ ਇੱਕ ਦੋ ਦੋ ਪਸ਼ੂ ਰੱਖੇ ਹੁੰਦੇ ਵਿਚਾਰਿਆਂ ਦੇ, ਉਹਨਾਂ ਨੂੰ ਇਲਾਜ ਹੀ ਬਹੁਤ ਮਹਿੰਗਾ ਪੈ ਜਾਂਦਾ। ਮੇਨ ਹੀ ਕੰਮ ਇਹ ਹੈ ਕਿ ਜਦੋਂ ਜਾਨਵਰ ਦੁੱਧ ਘੱਟ ਦਿੰਦਾ, ਬਿਮਾਰੀਆਂ 'ਤੇ ਪੈਸੇ ਵੱਧ ਲੱਗ ਜਾਂਦੇ ਆ, ਤਾਂ ਹੌਲੀ ਹੌਲੀ ਆਪਾਂ ਨੂੰ ਪਤਾ ਵੀ ਅੱਜ ਕੱਲ੍ਹ 5-7 ਘਰਾਂ ਮਗਰ ਇੱਕ ਅੱਧਾ ਪਸ਼ੂ ਕਿਸੇ ਦੇ ਰੱਖਿਆ ਵਾ, ਤੇ ਇਸ ਗੱਲੋਂ ਹੀ ਡਰਦਾ ਅਗਲਾ ਕਹਿੰਦਾ ਪੱਲੇ ਦਾ ਕੁਛ ਪੈਂਦਾ ਨਹੀਂ, ਹੈ ਨਾ। ਪੱਲੇ ਪੈਂਦਾ ਪਰ ਜੇ ਆਪਾਂ ਤਕਨੀਕ ਨਾਲ ਕੰਮ ਕਰਾਂਗੇ ਤਾਂ, ਕਿਉਂਕਿ ਅੱਜ ਕੱਲ੍ਹ ਕੋਈ ਵੀ ਜਿਹੜਾ ਆਪਾਂ ਕੰਮ ਕਰਾਂ, ਮਹਿੰਗਾਈ ਦਾ ਜ਼ਮਾਨਾ, ਤਕਨੀਕ ਤੋਂ ਬਿਨਾਂ ਜੇ ਆਪਾਂ ਕੋਈ ਕੰਮ ਕਰਾਂਗੇ ਤਾਂ ਉਹ ਧੰਦਾ ਕੋਈ ਵੀ ਆ ਫੇਲ ਹੀ ਫੇਲ ਆ। ਤਾਂ ਸਾਡੇ ਚੈਨਲ ਦਾ ਜਿਹੜਾ ਮਕਸਦ ਆ ਕਿ ਤੁਹਾਡਾ ਪਸ਼ੂਆਂ ਦਾ ਕੋਈ ਨੁਕਸਾਨ ਨਾ ਹੋਣ ਦੇਣਾ। ਤਾਂ ਜੇ ਵੀਡੀਓ ਚੰਗੀ ਲੱਗੀ ਜ਼ਰੂਰ ਲਾਈਕ ਸ਼ੇਅਰ ਕਰਿਓ। ਤਾਂ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਲਾਈਵ ਨਾਲ ਜੁੜੇ ਆ। ਤਾਂ ਕੱਲ੍ਹ ਨੂੰ ਫਿਰ ਮਿਲਦੇ ਇਸ ਮੌਕੇ, ਕਰਾਂਗੇ ਸਾਰੇ ਗੱਲਬਾਤ। ਜੇ ਕਿਸੇ ਦਾ ਸੱਜਣ ਦਾ ਕੁਐਸਚਨ ਹੋਇਆ ਤਾਂ ਜ਼ਰੂਰ ਤੁਸੀਂ ਮੈਸੇਜ ਕਰ ਦਿਓ। ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰੋ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।